ਕੋ ਬਿਜਲੀ ਦੁਰਵਰਤੋਂ ਕਰ ਕੌਣ ਰਿਹਾ? ਜੇ ਕੋਈ ਆਮ ਬੰਦਾ ਹੈ, ਉਹਦਾ ਜੇ ਕ- ਇੱਕ ਛੋਟਾ ਜਿਹਾ ਘਰ ਹੈ, ਉਹਦੇ 'ਚ ਕੀ ਕਰ ਲੂਗਾ ਉਹ? ਇੱਕ ਪੱਖਾ ਚਲਾ ਲੂਗਾ, ਬਲਬ ਲਾ ਲੂਗਾ, ਵੱਧ ਤੋਂ ਵੱਧ ਇੱਕ ਏਸੀ ਲਾ ਲੂਗਾ ਜਾਂ ਇੱਕ ਹੀਟਰ ਲਾ ਲੂਗਾ। ਉਹਨੂੰ ਉਹਦੀ ਤਾਂ ਲੋੜ ਹੈ। ਜਿਹੜੀ ਪੰਜ ਸਾਡੀਆਂ ਬੁਨਿਆਦੀ ਚੀਜ਼ਾਂ ਨੇ, ਕੁੱਲੀ ਗੁੱਲੀ, ਰੋਟੀ, ਕੱਪੜਾ, ਸਿਹਤ, ਮਕਾਨ ਤੇ ਸਿੱਖਿਆ, ਜਿਹੜੀਆਂ ਗੱਲਾਂ ਨੇ, ਉਹਦੇ ਵਿੱਚ ਹੀ ਬਿਜਲੀ ਸਾਡੀ ਲਾਈਫ ਲਾਈਨ। ਉਹ ਕਿੰਨੀ ਕੁ ਬਿਜਲੀ ਬਾਲ ਲੂਗਾ, ਕਿੰਨੀ ਕੁ ਦੁਰਵਰਤੋਂ ਕਰ ਲੂਗਾ? ਨਹੀਂ ਕਰ ਸਕਦਾ। ਦੁਰਵਰਤੋਂ ਕਰਦੇ ਨੇ ਵੱਡੇ ਕਾਰਪੋਰੇਟ ਘਰਾਣੇ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਅਰਬਾਂ ਰੁਪਏ ਦੇ ਦੀ ਬਿਜਲੀ ਬਾਲਦੀਆਂ ਨੇ ਔਰ ਉਹਦਾ ਉਹ ਸਰਕਾਰ ਨੂੰ ਦਿੰਦੀਆਂ ਵੀ ਕੁਛ ਨਹੀਂ। ਇਹ ਮਹਿਕਮੇ ਕੋਈ ਆਮ ਲੋਕਾਂ ਦੀ ਦੁਰਵਰਤੋਂ ਕਰਕੇ ਨਹੀਂ ਖਤਮ। ਆਮ ਲੋਕ ਕੋਈ ਇੱਕ ਦਿਨ ਦਾ ਪੰਜ ਯੂਨਿਟ ਬਣਾ- ਬਚਾ ਲੂਗਾ, ਫਰਜ਼ ਕਰੋ ਕਿਸੇ ਦੀ ਵੱਡੀ ਕੋਠੀ ਉਹ ਪੰਜਾਹ ਯੂਨਿਟ ਮਚਾ ਲੂਗਾ, ਪਰ ਜਿਹੜੇ ਅਦਾਰੇ ਇੱਕ ਦਿਨ ਦੇ ਵਿੱਚ ਹਜ਼ਾਰਾਂ ਯੂਨਿਟ ਬਿਜਲੀ ਬਾਲਦੇ ਨੇ, ਕੀ ਉਹਨਾਂ ਦਾ ਕਦੇ ਆਡਿਟ ਹੋਇਆ ਕਿ ਉਹਨਾਂ ਨੇ ਕਿੰਨਾ ਪੈਸਾ ਸਰਕਾਰ ਨੂੰ ਦਿੱਤਾ, ਦਿੱਤਾ ਵੀ ਜਾਂ ਨਹੀਂ ਦਿੱਤਾ? ਜਿਨ੍ਹਾਂ ਦੇ ਅ, ਪੂਰੇ ਦੇ ਪੂਰੇ ਬਿਜਲੀ ਗ੍ਰਿਡ ਹੀ ਉਹਨਾਂ ਦੇ ਫੈਕਟਰੀਆਂ ਦੇ ਵਿੱਚ ਲੱਗੇ ਹੋਏ ਨੇ। ਸੋ ਇਸ ਕਰਕੇ ਇਹ ਸਰਕਾਰ ਦਾ ਇੱਕ ਭੁਲੇਖਾ ਹੈ। ਉਹ ਸਾਨੂੰ ਚੋਰ ਕਹਿੰਦੀ ਹੈ, ਆਮ ਲੋਕਾਂ ਨੂੰ ਵੀ ਬਿਜਲੀ ਚੋਰੀ ਕਰਦੇ ਨੇ, ਪਰ ਅਸੀਂ ਤਾਂ ਚੋਰੀ ਕਰਦੇ ਹੀ ਨਹੀਂ। ਅਸੀਂ ਤਾਂ ਆਪਦੀ ਬਿਜਲੀ ਓਨੀ ਕੁ ਬਾਲਦੇ ਜਿੰਨਾ ਅਸੀਂ ਟੈਕਸ, ਉਹਦੇ ਬਦਲੇ ਅਸੀਂ ਟੈਕਸ ਦਿੰਦੇ ਨਾ। ਸਾ ਜਿਹੜਾ ਸਾਡੀਆਂ ਪੰਜ ਬੁਨਿਆਦੀ ਚੀਜ਼ਾਂ ਦੇਣੀਆਂ, ਰੋਟੀ, ਕੱਪੜਾ, ਸਿਹਤ ਤੇ ਸਿੱਖਿਆ, ਉਹਦੇ ਬਦਲੇ ਸਰਕਾਰ ਟੈਕਸ ਲੈਂਦੀ ਆ। ਉਹਦੇ ਚੋਂ ਸਾਨੂੰ ਉਹ ਬਿਜਲੀ ਦੇਣੀ ਚਾਹੀਦੀ ਹੈ ਜਿਹੜੀ ਫ੍ਰੀ ਮਿਲੇ ਜਾਂ ਘੱਟ ਰੇਟ ਤੇ ਮਿਲੇ। ਪਰ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਪੂਰੇ ਦਾ ਪੂਰਾ ਸਾਡਾ ਮਹਿਕਮਾ ਜਿਵੇਂ ਡਾਕੂਆਂ ਵਾਂਗੂ ਖੋਹ ਕੇ ਦਿੱਤਾ ਜਾ ਰਿਹਾ, ਸਾਨੂੰ ਚੋਰ ਕਹਿ ਕੇ ਆਪ ਡਾਕਾ ਮਾਰਿਆ ਜਾ ਰਿਹਾ। ਤਾਂ ਉਹ ਡਾਕਾ ਮਰਵਾਉਣ ਦੇ ਵਿੱਚ, ਡਾਕਾ ਮਾਰਨ ਕਾਰਪੋਰੇਟ ਜਦੋਂ ਆਉਂਦੇ ਆ ਤਾਂ ਸਰਕਾਰ ਤੇ ਸਰਕਾਰ ਦਾ ਤੰਤਰ ਉਹਦਾ ਲੱਠ ਮਾਰ ਬਣਿਆ ਹੋਇਆ ਡਾਕਾ ਮਾਰਨ ਵਾਲੇ ਦਾ, ਤਾਂ ਉਹ ਡਾਕੇ ਤੋਂ ਧਿਆਨ ਹਟਾਉਣ ਲਈ ਸਾਨੂੰ ਚੋਰ ਕਹਿੰਦੇ ਨੇ। ਸੋ ਅਸੀਂ ਕੋਈ ਦੁਰਵਰਤੋਂ ਨਹੀਂ ਕਰਦੇ। ਦੁਰਵਰਤੋਂ ਕਾਰਪੋਰੇਟ ਘਰਾਣੇ ਕਰ ਰਹੇ ਨੇ, ਦੁਰਵਰਤੋਂ ਸਰਕਾਰ ਕਰ ਰਹੀ ਹੈ। ਇਹਨਾਂ ਦੇ ਸਰਕਾਰੀ ਮਹਿਕਮਿਆਂ ਦੇ ਸਾਲਾਂ ਦੇ ਬਿੱਲ ਖੜੇ ਨੇ, ਮਹਿਕ ਸਾਲਾਂ ਦੇ ਬਿੱਲ ਮਹਿਕਮੇ ਵੱਲ ਖੜੇ ਨੇ, ਜਿਹਦੇ ਕਰਕੇ ਮਹਿਕਮਾ ਫੇਲ ਹੋ ਰਿਹਾ ਔਰ ਉਹਦਾ ਬਹਾਨਾ ਬਣਾ ਕੇ ਇਹਨੂੰ ਪ੍ਰਾਈਵੇਟ ਕਰਨ ਜਾ ਰਹੇ ਨੇ। ਸੋ ਅਸੀਂ ਦੁਰਵਰਤੋਂ ਨਹੀਂ ਕਰਦੇ, ਸਰਕਾਰ ਤੇ ਉਹਨਾਂ ਦਾ ਕਾਰਪੋਰੇਟ ਜਿਹੜਾ ਸੈਕਟਰ ਹੈ ਉਹੀ ਦੁਰਵਰਤੋਂ ਕਰਦਾ। ਉਹ ਸਾਡੇ ਜਿਹੜੀ ਸਾਡੇ ਵਰਤਣਯੋਗ ਬਿਜਲੀ ਉਹ ਵੀ ਖੋਹ ਕੇ ਉਹਨਾਂ ਨੂੰ ਦਿੱਤੀ ਜਾ ਰਹੀ ਹੈ।